ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਸੋਨੂ ਕੋਲੇ ਫੇਰ ਪਹੁੰਚੇ ਆ ਜੀ, ਤੇ ਅੱਜ ਤੁਹਾਨੂੰ ਨਗੀਨਾ ਪੀਸ ਦਿਖਾਣੇ। ਝੋਟੀ ਲਿਆਉਂਦਾ ਬਾਈ ਬਹੁਤ ਘੱਟ ਆ, ਤੇ ਲਿਆਂਦੀ ਆ ਤਾਂ ਫਿਰ ਚੰਗ ਕੋਈ ਲਿਆਂਦੀ ਹੈਗੀ। ਤੇ ਇੱਕ ਤੁਹਾਨੂੰ ਕੱਚੀ ਵੈੜ ਦਿਖਾ ਦਿਆਂ, ਜੇ ਕਿਸੇ ਭੈਣ ਭਰਾ ਨੇ ਦਸ ਵੀਹ ਦਿਨ ਪੱਠੇ ਪਾਉਣੇ ਹਨਾ, ਤੇ ਉਹ ਤੁਹਾਨੂੰ ਉਹੋ ਜਿਹੀ ਭਾਅ ਚ ਮਿਲ ਜੂਗੀ ਅੱਜ, ਜਮੀ ਜ਼ੀਰੋ ਵਾਲੇ ਭਾਅ ਦੇ ਵਿੱਚ ਮਿਲ ਜੂ।
ਹਾਂਜੀ,
ਤੇ ਕੱਟੀ ਦੇ ਮੈਨੂੰ ਮਾੜੇ ਸਿੰਗ ਪਹਿਲੇ ਚੈੱਕ ਕਰਾ ਦਿੰਦੇ, ਬਾਅਦ ਚ ਹੀ ਲਵਾਂ ਜਾਣਕਾਰੀ। ਆਹ ਲਓ ਜੀ, ਸਿੰਗ ਕਰੋ ਚੈੱਕ। ਤੇ ਆਪ ਬਾਈ ਨੇ ਕਿਹਾ ਕੋਹੀਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ। ਤੇ ਆਹ ਬੱਚੇ ਦਾ ਕੋਈ ਪਤਾ ਨਹੀਂ ਕਿਹੜਾ ਟੀਕਾ ਭਰਾਇਆ ਹੋਇਆ, ਥਣ ਪਹਿਲਾਂ ਕਰੋ ਚੈੱਕ। ਆਹ ਦੇਖੋ ਜੀ, ਇੱਕ ਨੰਬਰ ਤੇ ਮੂੰਹੋਂ ਦੋ ਦੰਦ। ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਵੀ ਬੂਟੇ। ਵਧੀਆ ਵਧੀਆ ਵੀਰੇ।
ਪਹਿਲਾ ਨੰਬਰ ਬੋਲੋ ਜੀ।
ਨੰਬਰ ਆਪਣਾ ਬੂਟੇ ਹੈਗਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਹੈ ਤੇ ਜ਼ਿਲ੍ਹਾ ਮੋਗਾ।
ਨੇੜੇ ਆਪਣੇ ਭਦੌੜ ਤੇ ਨਿਹਾਲ ਸਿੰਘ ਵਾਲਾ।
ਭਦੌੜ ਤੇ ਨਿਹਾਲ ਸਿੰਘ ਵਾਲਾ।
ਓਕੇ, ਇਧਰਲੇ ਪਾਸੇ ਸਾਈਡ ਦੋ
ਇੱਧਰ ਆਪਣੇ ਸੈਦੋ ਕੇ ਰਹਿ ਗਿਆ ਬਾਈ, ਭਦੌੜ ਸ਼ਹਿਰ ਤੇ ਨਾਲ ਹੀ ਨਿਹਾਲ ਸਿੰਘ ਵਾਲਾ।
ਮੱਜੂ ਕੇ।
ਹਾਂਜੀ,
ਤੇ ਅੱਜ ਫਿਰ ਝੋਟੀ ਲਿਆਂਦੀ ਆ, ਤੇ ਲਿਆਂਦੀ ਵੀ ਫਿਰ ਨਗੀਨੇ ਹੀ ਆ ਹਨਾ,
ਬਸ ਆਪਦੇ ਬੰਨੂ ਤਾਂ ਵਧੀਆ ਲਈ ਆ ਬਈ ਬੂਟੇ ਹਨਾ, ਬਾਕੀ ਚਲੋ ਗਾ ਹਨਾ।
ਵਧੀਆ ਲਈ। ਹਾਂ ਓਕੇ ਜੀ, ਅੱਜ ਦੋ ਜਾਨਵਰ ਦਿਖਾਉਣੇ ਫਿਰ, ਦੋ ਹੀ।
ਇਹ ਦੋ ਹੀ ਆ ਬੂਟੇ ਅੱਜ ਆਪਣੇ ਕੋਲੇ ਬਈ।
ਓਕੇ
ਜਰਸੀ ਦਾ ਜੇ ਪਿਆ ਪੰਦਰਾਂ ਵੀਹ ਦਿਨ ਕੱਚੀ, ਕੋਈ ਜਮਾ ਮੁਫਤ ਦਾ ਭਾਈ ਆ।
ਹੂੰ ਓਕੇ ਜੀ,
ਤੇ ਆਹ ਕੱਟੀ ਇਹ ਦੇਖੇ ਦੋ ਦੰਦ ਬੂਟੇ। ਇਹ ਜਿਹੜੇ ਵੀਰਾਂ ਤੋਂ ਆਪਾਂ ਲਈ ਉਹ ਤਾਂ ਕਹਿੰਦੇ ਵੀ ਖੁਦ ਇਹ ਕੋਹੇਨੂਰ ਦੀ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਲక్ష్ਮੀ ਡੇਅਰੀ ਫਾਰਮ
ਤੇ ਮੇਰਾ ਭਰਾ ਕੋਈ ਵੀ ਲੈਣਾ ਜਿਹੜੀ ਮਰਜ਼ੀ ਮੰਨ ਕੇ ਲੈ ਲੈ ਹਨਾ।
ਜਿਹੜੀ ਮਰਜ਼ੀ ਮੰਨ ਲੈ। ਤੇ ਮਗਰ ਜਿਹੜਾ ਸੀਮਨ ਲੱਗਾ।
ਹਾਂ ਵੀਰੇ, ਮਗਰ ਇਹਦੇ ਕੱਟੀ ਆ ਉਹਦਾ ਆਪਾਂ ਨੂੰ ਕੋਈ ਪਤਾ ਨਹੀਂ ਬਾਈ, ਐਵੇਂ ਆਪਾਂ ਕਹਿ ਦਈਏ ਨਾ।
ਓਕੇ ਜੀ। ਤੇ ਤੁਹਾਨੂੰ ਜੇ ਮੈਂ ਵੀ ਆਪਦੇ ਕੰਨੋਂ ਕਹਦਾ ਯਾਰ, ਕੱਟੀ ਦੋ ਦੰਦ ਦੇ ਹਿਸਾਬ ਨਾਲ ਬਹੁਤ ਹੀ ਚੰਗੀ ਕੱਟੀ ਆ ਹਨਾ।
ਬਹੁਤ ਚੰਗੀ ਆ ਬੂਟੇ।
ਤੇ ਆਹ ਦੇਖੋ ਜੀ, ਤੇ ਰੇਟ ਇਹਦਾ ਇੰਨਾ ਕੁ ਜਾਇਜ਼ ਹੋਊਗਾ, ਜਮਾ ਜਾਇਜ਼ ਰੇਟ। ਚੱਕੋ ਫੋਨ ਤੇ ਖਰੀਦ ਲਓ ਨਾਲ ਦੀ ਨਾਲ, ਤੇ ਇਹੋ ਜਿਹੀ ਕੱਟੀ ਨਹੀਂ ਮਿਲਣੀ।
ਹਾਂਜੀ, ਬਾਕੀ ਇੱਕ ਗੱਲ ਹੋਰ ਆ ਬੂਟੇ, ਲੈ ਐਚ ਐਫ ਤੈਨੂੰ ਪਤਾ ਮੈਂ ਕੱਟੀ ਲਿਆਵਾਂ, ਮੈਂ ਤਾਂ ਗਾਈਆਂ ਵਰਗੀ ਲਿਆਉਂਦਾ ਨਾ, ਲੈ ਪੂਰੀ ਸੀਲ ਆ ਬਾਈ।
ਤੇ ਸੋਨੂੰ ਬੜੀ ਸੀਲ ਆ ਹਨਾ। ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬੂਟੇ ਅੱਜ ਤੀਜਾ ਦਿਨ ਆ, ਬਾਕੀ ਨਾੜੂਆ ਵੀ ਨਾਲ ਹੀ ਦਿਖਾ ਦੇ।
ਨਾੜੂਆ ਨਾਲ ਤੀਜਾ ਦਿਨ ਆ ਗਿਆ।
ਹਾਂਜੀ ਵੀਰੇ,
ਤੇ ਕਿੰਨਾ ਬਾਈ ਮਿਲਣ ਵਾਲਾ ਇਹ ਥੱਲੇ ਬੌਲਾ ਰੈਡੀ
ਬਾਈ ਐਵੇਂ ਯਾਰ ਤੈਨੂੰ ਪਤਾ ਕੱਟੀ ਪਲੂਨ ਦਸ ਪੰਦਰਾਂ ਦਿਨ ਤਿਆਰ ਹੁੰਦੀ ਆ। ਹੁਣ ਜਿਹੜਾ ਤਿਆਰ ਹੋਊਗਾ ਬੋਲਾ ਯਾਰ ਛੇ ਤੋਂ ਸੱਤ ਕਿਲੋ ਹੈਗਾ।
ਮਹੀਨੇ 'ਚ ਹੀ ਹੁੰਦੀ ਆ ਜੀ। ਹੂੰ ਜੇ ਕਹਿਣ ਨੂੰ ਤਾਂ ਫਿਰ ਦਸ ਕਿਲੋ ਕਹਿ ਦੇ ਭਾਵੇਂ, ਸੱਤ ਕਿਲੋ ਬੌਲਾ।
ਨਾ ਨਾ ਦਸ ਨਹੀਂ ਬਈ, ਜਿੰਨਾ ਹੈਗਾ ਸੱਚਾਈ ਦੱਸਣੀ ਹੈ। ਹਾਂਜੀ ਵੀਰੇ, ਸੂਈ ਨੂੰ ਤੀਜਾ ਦਿਨ ਨਾੜੂਆ ਦਿਖਾ ਦੇ ਕੱਟੀ ਦਾ ਨਾਲ ਹੀ।
ਸੂਈ ਨੂੰ ਕਿੰਨੇ ਦਿਨ ਹੋਇਆ? ਹਾਂ ਦਿਖਾਉਣੇ ਆ ਦਿਖਾਉਣੇ। ਤੇ ਤੀਜਾ ਦਿਨ ਆ ਸੂਈ ਨੂੰ।
ਹਾਂਜੀ ਵੀਰੇ, ਜੇਰ ਜੱਪੇ ਦੀ ਬਿਲਕੁਲ ਓਕੇ ਆ, ਮਾਲਕਾਂ ਦੀ ਗਰੰਟੀ।
ਤੇ ਜੇਰ ਦਾ ਵੀਰੇ ਦੱਸ ਦੇ, ਸਾਫ ਆ, ਓਕੇ।
ਹਾਂਜੀ ਹਾਂਜੀ ਵੀਰੇ,
ਤੇ ਵੀਰੇ ਜਿਵੇਂ ਹੁਣ ਇਹ ਦੋ ਦੰਦ ਆ, ਤੇ ਜੇ ਤੈਨੂੰ ਇਹਨੇ ਛੇ ਦੰਦ ਹੋਣਾ ਹਨਾ, ਭਾਰਨਾ ਕਿੱਥੇ ਜਾਣਾ ਕੱਟੀ ਨੇ?
ਚਾਰ ਦੰਦ ਹੋ ਗਏ ਬੂਟੇ ਕੱਟੀ ਨੇ, ਬਹੁਤੇ ਦੁੱਗ ਦੇ ਦੰਦ ਚੱਕੇ ਹੀ ਆ ਬਈ।
ਸੋਨੂ ਬਾਈ ਦਾ ਵੀ ਕੱਦ ਛੇ ਫੁੱਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰੇ।
ਬਹੁਤ ਵੱਡੀ ਝੋਟੀ ਆ ਬਈ।
ਫੁੱਲ ਖੋਲੋ ਜੀ, ਨਾੜੂਆ ਨੂੜੂਆ ਦਿਖਾਵਾਂਗੇ ਬਾਅਦ ਚ।
ਹਾਂ,
ਫੁੱਲ ਬਿਊਟੀ ਦੇ ਵਿੱਚ ਆ, ਕੁਆਲਿਟੀ ਮੂੰਹੋਂ ਬੋਲਦੀ ਹੈ ਜੀ। ਕੱਲਾ ਕੱਲਾ ਥਣ ਲੱਗਿਆ ਪੂਰੇ ਸਪੇਸ ਦੇ ਉੱਤੇ। ਆਫ ਕੈਮਰਾ
ਬਾਕੀ ਕੱਦ ਕਾਠ ਵਾਲੀ ਆ ਬੂਟੇ, ਕੋਈ ਛੋਟੀ ਨਹੀਂ।
ਆਫ ਕੈਮਰਾ ਆਪਾਂ ਬੱਚਾ ਲਾ ਲਿਆ। ਝੋਟੀ ਭੋਰਾ ਵੀ ਆ ਨਾ ਗੁਣੀ ਨਹੀਂ ਕਰਦੀ ਜੀ। ਆਹ ਦੇਖੋ ਜੀ, ਮੈਂ ਕਹਿੰਦਾ ਦੰਦਾਂ ਦੁੰਦਾਂ ਦੀ ਓਕੇ ਦੇਖ ਗਏ ਵੀਰੇ, ਮੈਨੂੰ ਪੱਟ ਕੇ ਲੈ ਕੇ ਜਾਇਓ, ਮੈਂ ਵੀ ਦੇਖ ਲਏ ਜੀ।
ਆਹ ਲੈ ਬੂਟੇ ਦਿਖਾ ਲੈ, ਓਰੀਜਨਲ ਦੋ ਦੰਦ ਆ ਬਈ।
ਆਹ ਦੇਖੋ, ਇੱਧਰ ਲੈ ਕੇ ਚੱਲੀ ਮਾੜਾ ਜਿਹਾ, ਆਹ ਕਰੋ ਜੀ ਚੈੱਕ ਕੁਆਲਿਟੀ। ਤੇ ਸੋਨੂੰ ਭਰਾ ਫਿਰ ਰੇਟ ਕੀ ਆ ਗਿਆ ਇਹਦਾ? ਜਮਾ ਜਾਇਜ਼ ਜੀ, ਬਸ ਖਿੱਚ ਕੇ ਹੀ ਰੱਖਦੀ,
ਬਈ ਹੁਣ ਜੇ ਮੈਂ ਕਿਹਾ ਆਪਾਂ ਉਹੋ ਜਿਹੀ ਮੁੱਲ ਕਰਨਾ ਬੂਟੇ, ਬੜਾ ਪਕਾਈ ਵਾਲਾ ਕਰਨਾ।
ਕੱਟੀ ਵਾਲਾ ਨਾ ਮੁੱਲ ਕਰੀ।
ਜੇ ਤਾਂ ਕਿਸੇ ਬਈ ਚੰਗੇ ਖਿਡਾਰੀ ਕੋਲੇ ਹੋਵੇ ਸਵਾ ਤੀਹ ਮੁੱਲ ਕਰਦਾ ਅਗਲਾ, ਹਰ ਇੱਕ ਬੰਦਾ ਘੱਟ ਕੋਈ ਨਹੀਂ ਕਰਦਾ।
ਆਪਾਂ ਕਿੰਨੇ ਪੈਸੇ ਲੈ ਲੈਣੇ?
ਤੈਨੂੰ ਪਤਾ ਆਪਣੇ ਚੈਨਲ ਦਾ ਮਾਰਜਨ ਹੁੰਦਾ, ਆਪਾਂ ਵੀਡੀਓ ਉਹੀ ਪਾਉਂਦੇ, ਆਪਣਾ ਪਸ਼ੂ ਵੀ ਘੰਟੇ ਡੇਢ ਘੰਟੇ 'ਚ ਵਿਕ ਜਾਂਦਾ।
ਉਹੀ ਹਜ਼ਾਰ ਦੋ ਹਜ਼ਾਰ ਲੈ ਕੇ ਦੇ ਦੇਣਾ ਯਾਰ।
ਬਸ ਆਪਣਾ ਤਾਂ ਦੋ ਤਿੰਨ ਹਜ਼ਾਰ ਦਾ ਮਾਰਜਨ ਆ ਬੂਟੇ, ਪਚਾਨਵੇਂ ਹਜ਼ਾਰ ਤੋਂ ਛੋਟ ਕਰ ਦਾਂਗੇ
ਹੂੰ ਬਸ ਯਾਰ ਆਦਾ ਜਮੀ ਨਾ ਬਾ ਹੁਣ ਨਾ ਬਾਈ ਨੂੰ ਬਾਹਲਾ ਘਟਾਇਓ ਵਧਾਇਓ।
ਬਸ। ਹੁਣ ਆਪਾਂ ਕਹਿੰਦੇ ਨਹੀਂ ਬਈ ਐਵੇਂ ਇੱਕ ਦਸ ਲੈਣਾ ਪੰਦਰਾਂ ਲੈਣਾ। ਹਾਂ ਕੱਟੀ 'ਚ ਕੋਈ ਨੁਕਸ ਭੂਰ ਸਰਲਾ ਥਣ ਦਾ ਉਹ ਸਾਰੀ ਚੀਜ਼ ਦੀ ਆਪਣੀ ਗਾਰੰਟੀ ਆ।
ਓਕੇ ਜੀ, ਕੱਟੀ ਬਹੁਤ ਚੰਗੀ।
ਸੀਲ ਠੰਡੀ ਤਾਂ ਇੰਨੀ ਕੁ ਜ਼ਿਆਦਾ ਬੂਟੇ ਤੇਥੋਂ ਕਰਕੇ ਥੋੜਾ ਡਰਦੀ ਆ। ਲੈ ਚਾਹੇ ਵਿਹੜੇ 'ਚ ਬਹਿ ਜਾ, ਲੈ ਲੈ ਬਈ ਲੈ, ਮੈਂ ਕਿਹਾ ਲੈ ਬਈ ਇਹਦੇ ਉੱਤੇ ਕੁਛ ਨਹੀਂ ਬੂਟੇ, ਲੈ ਲੈ ਆਪਾਂ ਧਾਰਾਂ ਮਾਰ ਦਿੰਦੇ ਵਿਹੜੇ 'ਚ ਖੜਾ ਕੇ ਖੋਲ
ਲੈ ਓਕੇ ਜਮਾ ਯਾਰ, ਓਕੇ ਆ। ਮੈਂ ਕਿਹਾ ਥਣਾ ਥਣਾ ਦਾ ਗੈਪ ਸੋਹਣਾ। ਲਓ ਜੀ, ਲੈ ਆਹ ਦੇਖ ਲਓ ਜੀ। ਓਕੇ ਲੈ ਚੱਲ ਵੀਰੇ, ਕੋਈ ਨਹੀਂ ਉੱਥੇ ਮਾਰ ਦਿਆਂਗੇ। ਤੇ ਪਚਾਨਵੇਂ ਹਜ਼ਾਰ ਰੁਪਇਆ ਫਿਕਸ ਹੀ ਪ੍ਰਾਈਜ਼ ਇਹਨੂੰ ਮੰਨਿਓ, ਬਾਹਲਾ ਥੱਲੇ ਉੱਤੇ ਨਹੀਂ ਹਨਾ, ਠੀਕ ਹੈ ਨਾ।
ਹਾਂ ਛੋਟ ਛੱਪਾ ਕਰ ਦਾਂਗੇ ਬੂਟੇ, ਖੁਸ਼ ਹੋ ਕੇ ਬਸ।
ਛੋੜ ਸੱਪਾ ਬਾਈ ਖੁਸ਼ ਹੋ ਕੇ ਕਰੂ, ਜਿੱਥੇ ਬਾਈ ਨੂੰ ਬਣੇ ਦੋ ਰੁਪਏ ਦੇ ਦੇਣੀ ਆ। ਤੇ ਕੱਟੀ ਬਾਈ ਨੇ ਸਾਂਭੀ ਆ, ਚਾਰ ਦਿਨ ਸਵਾਈ ਆ, ਸਾਰਾ ਕੁਝ ਕਰਿਆ ਹਨਾ, ਸਵਾ ਸਬੂਕੇ ਤੇ ਜੇਰ ਜੂਰ ਬਾਈ ਦੇ ਕੋਲੇ ਪਈ, ਸਾਰਾ ਕੁਝ ਓਕੇ ਆ।
ਹਾਂਜੀ ਵੀਰੇ
ਤੇ ਅੱਜ ਤੁਸੀਂ ਲਿਜਾ ਕੇ ਚੋਣੀ ਆ। ਤੇ ਇੱਕ ਤੁਹਾਨੂੰ ਭੈਣ ਭਰਾਵਾਂ ਨੂੰ ਦੇਖਣਾ ਇਹਨੂੰ ਹੋਰ ਦੱਸ ਦਿਆਂ ਮੈਂ, ਕੱਟੀ ਘੱਟ ਤੋਂ ਘੱਟ ਤੀਹ ਦਿਨ ਲਾ ਆਉਂਦੀ ਆ ਦੁੱਧ ਵਧਣ ਨੂੰ ਪਹਿਲਾਂ।
ਲੈ ਚੌਦਾਂ ਪੰਦਰਾਂ ਦਾ ਮੋਹਰ ਲਾ ਦੇ ਬੂਟੇ, ਲੈ ਅਗਲਾ ਕਹਿੰਦਾ ਪਹਿਲਾਂ ਨਾ ਆਏ ਲੱਤਾਂ ਮਾਰੂ ਜੋ ਕਰੂ, ਲੈ ਬਈ ਜਿੱਧਰ ਦੀ ਮਰਜ਼ੀ ਬਹਿ ਜਾ, ਲੈ ਕੋਈ ਦੁੱਖ ਵਾਲਾ ਚੱਕਰ ਨਹੀਂ।
ਓਕੇ ਜੀ, ਨਾ ਮੈਂ ਕਿਹਾ ਜਮਾ ਹੀ ਨਹੀਂ ਯਾਰ। ਆ ਲਓ ਜੀ, ਮੈਂ ਕਿਹਾ ਯਾਰ ਆ ਲੈ ਯਾਰ ਪੂਛ ਚੱਕ ਲਈ ਹਨਾ,
ਲੈ ਲੈ ਤੈਨੂੰ ਪਤਾ ਮੈਂ ਮੱਝ ਵੀ ਲਿਆਉਣਾ ਨਾ, ਇੰਨੀ ਸੀਲੀ ਲਿਆਉਣਾ ਨਾ, ਲੈਂਦਾ ਨਹੀਂ ਬਈ।
ਡਰ ਕੇ ਲੈਂਦਾ ਗਾਂ ਵਾਲਾ ਬੰਦਾ ਮੱਝ ਹਨਾ।
ਹਾਂ ਹਾਂ ਕੋ ਆਪਾਂ ਨੂੰ ਬਈ ਗਾਈਆਂ ਦੀ ਨੌਲੇਜ ਆ।
ਤੇ ਕੋ ਵੀਰੋ ਬੱਚਾ ਚੜਦੀ ਚੁੜਦੀ ਤੇ ਮਗਰ ਭੱਜੀ ਫਿਰਦੀ ਆ ਬੱਚੇ ਤਾਂ ਹਨਾ।
ਮੈਂ ਕਿਹਾ ਚੱਕਰ ਹੀ ਕੋਈ ਨਹੀਂ ਬੂਟੇ, ਥੋੜਾ ਤੇ ਥੋੜਾ ਡਰਦੀ ਆ।
ਤੇ ਥਣ ਬੜਾ ਕੱਢਿਆ ਯਾਰ ਵੀਰ ਹਨਾ।
ਲੈ ਆਹ ਦੇਖ ਲੈ ਪੂਰੀ ਸ਼ਹਿਰ ਲੈਣੀ ਲੈ ਬਈ, ਲੈ
ਤੇ ਬਾਈ ਗਿੱਜਾ ਮੋਟੇ ਮੋਟੇ ਥਣਾਂ ਵਾਲੀਆਂ ਗਾਈਆਂ ਚੋਣ ਹਨਾ।
ਲੈ ਬਈ ਗੰਨੇ ਵਰਗੀ ਧਾਰ ਆ, ਕੋਈ ਕਾਲਡੀ ਨਹੀਂ। ਲੈ ਜਿਵੇਂ ਮਰਜ਼ੀ
ਤੁਹਾਨੂੰ ਹਰੇਕ ਬੰਦੇ ਦੇ ਕੰਮ ਦੀ ਹਨਾ। ਘਰੇ ਖੜੀ ਝੋਟੀ ਖੋਲੀ ਮੜੀ ਖੋਲੀ ਵੀਰੇ, ਖੋਲੀ ਇੱਕ ਵਾਰੀ ਹੋਰ।
ਜਿਹੜਾ ਮਰਜ਼ੀ ਚੋਲੇ ਬੂਟੇ, ਸੀਲ ਠੰਡੀ। ਲੈ ਆਹ ਦਿਖਾ ਦੇ ਲੇਵਾ ਤੋਰ ਤੇ।
ਹੁਣ ਪਸਮਾ ਚ ਆਈ ਤੁਹਾਡੇ ਸਾਹਮਣੇ ਦਿਖਾ ਦਈਏ। ਤੇ ਹਜੇ ਤਾਂ ਸ਼ਾਮ ਨੂੰ ਇਹਨੇ ਬਹੁਤ ਭਰ ਜਾਣਾ ਹਨਾ।
ਹਾਂ ਵੀਰੇ
ਐ ਲੈ ਚੱਲੋ, ਆਹ ਦੇਖੋ ਜੀ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸੀ ਵੀਰੇ, ਜੇ ਕੋਈ ਆਨਲਾਈਨ ਮੰਗਾਉਂਦਾ ਠੀਕ ਆ ਜਮਾ,
ਮੈਂ ਕਿਹਾ ਵੀ ਬੂਟੇ ਆਪਾਂ ਧਾਰਾਂ ਮਾਰਤੀਆਂ, ਆਨਲਾਈਨ ਮੰਗਵਾਉਂਦਾ ਕੋਈ ਜੇਰ ਦੀ ਥਣ ਦੀ ਆਪਣੀ ਗਰੰਟੀ ਆ।
ਤੇ ਬਾਕੀ ਦਾ ਦੁੱਧ ਇਹਨੇ ਕੱਢਣੇ ਕੱਢਣਾ ਹਿਸਾਬ ਕਿਤਾਬ।
ਦੁੱਧ ਬਈ ਬੂਟੇ ਲੈਵਲ ਹਿਸਾਬ ਨਾਲ ਭਾਵੇਂ ਅੱਠ ਨੌ ਕਿਲੋ ਕਹਦੇ, ਪਰ ਛੇ ਤੋਂ ਸੱਤ ਕਿਲੋ ਬੋਲਾ ਹੈਗਾ ਬਈ, ਐਵੇਂ ਕੀ ਫਾਇਦਾ ਝੂਠ ਮਾਰ।
ਪਚਾਨਵੇਂ ਹਜ਼ਾਰ ਚ ਤੁਹਾਨੂੰ ਮਾੜੀ ਮੋਟੀ ਛੋਟ ਛੱਪਾ ਜ਼ਰੂਰ ਹੋਊ। ਤੇ ਕੱਟੀ ਦੀ ਬਿਊਟੀ ਤੇ ਦੰਦ ਮੈਂ ਕਰ ਲਿਆ ਚੈੱਕ ਜੀ, ਦੋ ਦੰਦ ਆ ਗਈ।
ਕੱਦ ਕਾਠ ਪੂਰਾ ਫੁੱਲ ਆ ਬੂਟੇ, ਕੋਈ ਛੋਟੀ ਨਹੀਂ। ਦੁਬਾਰ ਤੋਂ ਫੇਰ ਦਿਖਾ ਦੇਣੇ ਆਪਾਂ ਵੀਡੀਓ ਦੇ ਵਿੱਚ। ਲੈ
ਆ ਲਓ ਜੀ, ਜਮਾ ਰੇ ਨਾਲ ਦੋ ਦੰਦ ਆ। ਤੇ ਕੱਟੀ ਦਾ ਸਿੰਗ ਸੁੰਗ ਇੱਕ ਨੰਬਰ, ਮਗਰ ਵੀ ਕੱਟੀ। ਇਹ ਨੀ ਬਾਈ ਨੇ ਪੁਸ਼ਟੀ ਕੀਤੀ ਵੀ ਇਹ ਕਿਹੜੇ ਦੀ ਹੈ, ਜਦੋਂ ਇਹਨੂੰ ਨਹੀਂ ਪਤਾ ਨਹੀਂ ਦੱਸਿਆ।
ਨਹੀਂ ਵੀਰੇ, ਜਿਹੜੀ ਆਪਾਂ ਨੂੰ ਦੱਸਿਆ ਉਹ ਪਤਾ ਹਨਾ।
ਉਹ ਹਾਂ ਓਕੇ ਜੀ। ਤੇ ਹੁਣ ਬਾਈ ਤੁਹਾਨੂੰ ਦੋ ਨੰਬਰ ਆਪਾਂ ਦਿਖਾ ਦਈਏ। ਇਹ ਜਰਸੀ ਬੈੜ
ਜਰਸੀ ਬੂਟੇ ਬਈ ਐਵੇਂ ਦਸ ਪੰਦਰਾਂ ਦਿਨ ਕਹਿੰਦਾ ਫਾਇਦਾ ਨਹੀਂ, ਵੀਹ ਦਿਨ ਪਏ ਆ।
ਵੀਹ ਦਿਨ ਪਾਇਆ। ਤੇ ਸੂਆ ਕਿਹੜਾ ਬਾਈ?
ਮੇਥੋਂ ਹੀ ਗਈ ਸੀ ਬੈਠ, ਦੁੱਧ ਬਹੁਤ ਦਿੱਤਾ ਨੇ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦਿੱਤਾ, ਬਣਦੀ ਬੁਣਦੀ ਬਹੁਤ ਸੋਹਣੀ ਆ।
ਓਕੇ
ਅਜੇ ਬੈਠ ਦੇ ਮੈਨੂੰ ਕੋਲ ਸੋਲਾਂ ਤੋਂ ਸਤਾਰਾਂ ਦਿਨ ਤੋਂ ਹੀ ਪਏ ਲੈ।
ਓਕੇ
ਨਹੀਂ
ਓਕੇ ਜੀ, ਲਿਆਓ ਜੀ। ਤੇ ਸੂਆ ਕਿਹੜਾ ਬਾਈ?
ਸੂਆ ਬੂਟੇ ਦੂਜਾ ਚਾਹੇ ਕੋਈ ਤੀਜੇ ਮੰਨ ਲਏ ਬਈ ਇਹਦਾ।
ਤੀਜਾ। ਫੇਸ ਫੂਸ ਪਿਓਰ ਆ ਗਈ ਹਨਾ।
ਹਾਂ ਫੇਰ ਰੀਜਨਲ ਜਰਸੀ ਆ ਪੰਜਾਬ ਵਾਲੀ।
ਇਹਦਾ ਝੋਟੀ ਦਿਖਾਉਣੀ ਸੀ, ਨਾਲ ਦਿਖਾਤੀ।
ਹਾਂ ਬਈ ਇਹਦਾ ਨਾਲ ਵੀ ਕਰੇ ਕੋਈ ਕੱਚੀ ਹੁੰਦਾ ਲੈਣ ਵਾਲਾ ਨਾ, ਵਜਨ ਵਜਨ ਬਥੇਰਾ।
ਤੇ ਬਾਕੀ ਦੀ ਗੱਲ ਇਹਦੀ ਤਾਜੀ ਸੂਈ ਵੀ ਦੀ ਵੀ ਫਿਰ ਜਿੱਦੇ ਤਾਜੀ ਬਣ ਗਈ ਤਿਆਰ ਹੋ ਗਈ। ਲੈ ਚੱਲ ਇੱਕ ਵਾਰੀ ਇੱਧਰ ਨੂੰ ਮਾੜੀ ਜੀ।
ਚੰਗੇ ਵਜਨ ਤੇ ਆ ਗਈ ਜੀ, ਪੰਜਾਬ ਵਾਲੀ ਜਰਸੀ ਆਪਾਂ ਨੂੰ ਕਹਿ ਸਕਦੇ ਆ ਕਾਫੀ ਕਲਰ ਦੇ ਵਿੱਚ।
ਬਾਕੀ ਦੇ ਵੀ ਬੂਟੇ 'ਚ ਭਾਣਾ ਦੇਵਾਂਗੇ ਆਪਾਂ।
ਕਿੰਨੇ ਕੁ ਪੈਸੇ ਲੈਣੇ ਆ ਫਿਰ ਅੱਜ?
ਐਵੇਂ ਯਾਰ ਤਿਆਰ ਹੋ ਗਈ ਤਾਂ ਤੈਨੂੰ ਪਤਾ ਪੈਂਹਠ ਸੱਤਰ ਹਜ਼ਾਰ ਦੀ ਆ, ਉਹਦੇ ਕਿਹੜਾ ਦਿੰਦਾ?
ਅੱਜ ਕਿੰਨੇ?
ਅੱਜ ਲੈਣ ਦੇਣੀ ਆ ਪੰਤਾਲੀ ਹਜ਼ਾਰ ਦੀ ਦੇ।
ਆਂਦਾ ਯਾਰ ਜਮੇ ਹੀ ਜਾਇਜ਼ ਰੇਟ ਆ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸੀ ਵੀਰੇ, ਹੁਣ ਦਿਨ ਕਿੰਨੇ ਆ ਦੇ?
ਇਹਦੇ ਪੰਦਰਾਂ ਦਿਨ ਪਿਆ ਬਈ,
ਪੰਦਰਾਂ ਦਿਨ ਭਾਉਂਦੀ ਵਾਲਾ ਚੈੱਕ ਕਰਾ ਲੈ ਪੰਦਰਾਂ ਦਿਨ।
ਚੈੱਕ ਕਰਾ ਕੇ ਲਿਜਾ ਸਕਦਾ ਬਈ, ਜਦੋਂ ਪੈਸੇ ਦੇਣੇ ਅਗਲੇ ਡਰ ਕਾਹਦਾ।
ਓਕੇ, ਗਾਰੰਟੀ ਆ ਜਮਾ। ਪੰਤਾਲੀ ਹਜ਼ਾਰ ਜਮਾ ਹੀ ਜਾਇਜ਼ ਰੇਟ।
ਉਹ ਆਏ ਆ ਕਿਹੜਾ ਆਪਾਂ ਮੰਡੀ ਤੇ ਖੜੇ ਆ।
ਹੂੰ, ਓਕੇ ਜੀ, ਪੰਤਾਲੀ ਹਜ਼ਾਰ ਚ ਤੇ ਇੱਧਰ ਤੁਹਾਨੂੰ ਅੱਜ ਨਗੀਨਾ ਦਿਖਾਤਾ ਝੋਟੀ ਜੀ ਪਲੂਣ, ਸਿਰਫ ਪਚਾਨਵੇਂ ਹਜ਼ਾਰ ਰੁਪਇਆ। ਨੰਬਰ ਬਾਈ ਦਾ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਤੇ ਬਾਕੀ ਦੇ ਜਿਹੜੇ ਸਾਨੂੰ ਟੌਪ ਦਾ ਨਗੀਨਾ ਦਿਖਾਇਆ, ਨਗੀਨਾ ਇਸ ਕਰਕੇ ਕਹਿਤਾ ਮੂੰਹੋਂ ਦੋ ਦੰਦ, ਕੱਦ ਕਾਠ ਚੰਗਾ, ਮਗਰ ਕੱਟੀ ਆਪ ਕੋਹੀ ਨੂਰ ਦੀ।
ਬਹੁਤ ਚੰਗੀ ਕੱਟੀ ਆ ਬੂਟੇ, ਹਜੇ ਨੇ ਵਧਣਾ ਬਈ ਹਨਾ।
ਹੂੰ, ਵਧਣਾ ਹਾਂ ਕਰਦੇ ਆ ਜੀ, ਕਰਦੇ ਆ, ਉਸੇ ਦੀ ਆਪਾਂ ਗੱਲ ਕਰੀਦੀ ਆ।
ਬਾਕੀ ਤੈਨੂੰ ਪਤਾ ਤੂੰ ਤਾਂ ਹੁਣ ਮੱਝ ਦਾ ਕੰਮ ਕਰਦਾ ਹਨਾ।
ਤੇ ਸਾਰੇ ਭੈਣ ਭਰਾਵਾਂ ਦਾ ਵੀ ਆਪਾਂ ਨੂੰ ਪੂਰਾ ਧਿਆਨ ਆ ਗਾਂਹ ਲੈਣ ਵਾਲਿਆਂ ਦਾ ਵੀ ਤੁਹਾਨੂੰ ਐ ਨਹੀਂ।
ਹੂੰ, ਬਾਕੀ ਨਾੜੂਗਾ ਇੱਕ ਵਾਰੀ ਫੇਰ ਚੈੱਕ ਕਰਾ ਦੇ, ਨਾੜੂਗਾ ਨਾਲ ਆ ਬਈ, ਤੀਜਾ ਦਿਨ ਹੋਇਆ ਸੂਈ ਨੂੰ।
ਹਾਂ, ਨਾੜੂਆ ਨਾਲ ਹੈਗਾ, ਨਾੜੂਆ ਨਾਲ ਆ, ਦੰਦ ਦੋ ਹੀ ਆ ਹਜੇ ਬੱਚੇ ਦੇ, ਹਜੇ ਤੀਜਾ ਦੰਦ ਨਹੀਂ ਧਰਿਆ ਹਨਾ।
ਹਾਂਜੀ।
ਤੇ ਬਾਕੀ ਦੀ ਗੱਲ ਜ਼ਰੂਰ ਕਰਿਓ ਸੰਪਰਕ, ਪਿੰਡ ਹਿੰਮਤਪੁਰਾ ਜੀ। ਧੰਨਵਾਦ।